ਹਾਂਜੀ, ਕਿਵੇਂ ਹੋ ਸਾਰੇ ਵੀਰੇ? ਠੀਕ ਠਾਕ ਨੇ? ਤੇ ਲੱਗੇ ਆ ਆਪਾਂ ਮਸ਼ੀਨ ਨੂੰ ਗਲੀਸ ਗਲੂਸ ਮਾਰੀ ਜਾਂਦੇ ਆ। ਹੁਣ ਇਹ ਟੱਲੀ ਵੇਟਵੇ ਹੁਣੀ ਆਪਾਂ ਤਾਂ ਭਾਈ ਹੋਏ ਆ ਗਰੀਸ ਮਾਰਨ। ਹਜੇ ਤੱਕ ਇੱਕ ਪੁਲੇ ਨੂੰ ਗਲੀਸ ਨਹੀਂ ਦਿੱਤਾ ਗਿਆ ਇਹਨਾਂ ਤੋਂ।
ਸਾਡੇ ਬੰਦੇ
ਆ ਬੱਚੀ ਦਾ ਫਸ ਗਈ।
ਖਿੱਚ ਕੇ ਨਿਕਲ ਜਾਣੀ ਆ ਇਹ। ਦੇਖ ਲਾ, ਨਿਕਲ ਜਾਣੀ। ਕਹਿੰਦੇ ਇੱਕ ਪੈਨ ਨਹੀਂ ਨਿਕਲਦੀ ਗੀ, ਪੈਪ ਨਹੀਂ ਨਿਕਲਦੀ ਗੀ। ਕਿਵੇਂ ਮਾਸੀ, ਦਿਖਾ।
ਅੱਜ ਕਹਿੰਦੇ ਵੀ ਨਿੱਕੇ ਦੇ ਪਿੰਡ ਜਾਣਾ ਵਾ ਕਹਿੰਦੇ।
ਪੈਪ ਨਿਕਲਦੀ ਨਹੀਂ, ਕੀ ਤੁਸੀਂ ਕਰ ਲਓਗੇ ਯਾਰ? ਕੀ ਫੋਰਮੈਨ ਬਣੋਗੇ ਤੁਸੀਂ? ਹੈਂ ਓਏ, ਪੈਪ ਹੀ ਨਹੀਂ ਨਿਕਲਦੀ ਸੋਥੋਂ ਤਾਂ।
ਮਾੜੀ ਜਿਹੀ ਲਾਈ ਆ ਨਾ ਆਪਾਂ ਵੀ ਭੈਣ ਟੈਟ ਹੋ ਗਈ।
ਬਿੱਟੂ।
ਤੈਨੂੰ ਮੈਂ ਦੱਸਦਾ, ਇੱਕ ਮਿੰਟ ਰੁਕ ਜਾ, ਕੱਢਣ ਦਾ ਤਰੀਕਾ, ਇਹ ਤਰੀਕਾ ਹੁੰਦਾ ਕੋਈ ਕੱਢਣ।
ਇੱਕ ਮਿੰਟ, ਪੈਪ ਕਢਾਇਆ ਈ ਏ।
ਕੱਢ ਕੇ ਦੇਖ ਲੈ।
ਪੈਪ ਫਸ ਗਿਆ ਇੱਧਰ।
ਪਹਿਲਾਂ ਤਾਂ ਪੈਨ ਨਹੀਂ ਲੱਭੀ, ਹੁਣ ਪੈਨ ਲੱਭੀ, ਹੁਣ ਵਿੱਚੋਂ ਨਹੀਂ ਨਿਕਲਦਾ ਪੈਪ।
ਨਾਲ ਲੈ।
ਜਾਂ ਤਾਂ ਫਿਰ ਸਾਰਾ ਕੁਝ ਪੱਟਿਆ ਜਾਊਗਾ।
ਕੁਛ ਨਹੀਂ ਪੱਟਿਆ ਜਾਂਦਾ, ਤੇ ਖਿੱਚੋ ਤਾਂ ਸਹੀ।
ਪੈਪ ਟੁੱਟ ਜੇ, ਉਹਦੇ ਵਿੱਚੋਂ ਨਹੀਂ ਕੁਛ ਟੁੱਟਦਾ।
ਚੱਲ ਬੇ।
ਕਿਰਪਾਨ ਹਿਲਦੀ ਆ।
ਇੰਨਾ ਜ਼ੋਰ ਆ ਮੇਰੇ 'ਚ, ਮੇਰਾ ਸਾਲਾ ਟਰਾਲੇ ਤੇ ਲੱਗਦਾ ਨਹੀਂ।
ਲੋ ਜੀ, ਮਸ਼ੀਨਾਂ ਦੋਨੇ ਹੁਣ ਆਪਾਂ ਕਰਤੀਆਂ ਗਲੀਸ ਤੇ ਹੁਣ ਚੱਲਦੇ ਆਂ ਆਪਾਂ। ਇੱਕ ਮਸ਼ੀਨ ਜਾਣੀ ਅੱਜ ਬਾਹਰ ਤੇ ਇੱਕ ਪਿੰਡ ਹੀ ਚਲਾਉਣੀ ਆ। ਰੋਟੀ ਰੂਟੀ ਖਾ ਕੇ ਹੁਣ ਤੁਰਦੇ ਆਂ। ਲੋ ਜੀ, ਅੱਜ ਆਏ ਸੀ ਮੰਡੀ 'ਚ ਆਪਾਂ, ਪੱਖਾ ਲੱਗੀ ਜਾਂਦਾ ਤੇ ਕੰਡਾ ਵੀ ਲੱਗਣ ਵਾਲਾ ਬਸ। ਦੇਖੋ ਅੱਜ ਕਿੰਨੀ ਨਿਕਲਦੀ ਆ ਫਿਰ ਕਣਕ, ਕੀ ਝਾੜ ਆ, ਲੱਗ ਜੂ ਪਤਾ 20 ਹੁੰਦੀ ਆ ਕਿ 20 ਤੋਂ ਘੱਟ ਹੁੰਦੀ ਆ। ਲਾਉਣ ਲੱਗਦੇ ਆ ਥੋੜ੍ਹੇ ਕੁ ਟਾਈਮ 'ਚ ਕੰਡਾ, ਫਿਰ ਦੱਸਦੇ ਆ ਅੱਜ ਕੀ ਬਣਦਾ ਕੀ ਨਹੀਂ ਬਣਦਾ। ਲੋ ਜੀ, ਚੱਲ ਰਿਹਾ ਕੰਮ ਪੂਰੇ ਜ਼ੋਰਾਂ ਸ਼ੋਰਾਂ ਤੇ ਕਹਿੰਦੇ ਸੀਜ਼ਨ ਦਾ ਹੁਣ। ਹੁਣ ਕੰਮ ਕਹਿੰਦੇ ਰਾਤ ਤੱਕ, ਲੇਟ ਨਾਈਟ ਤੱਕ ਚੱਲਿਆ ਕਰੂਗਾ। ਮੀਂਹ ਕਰਕੇ ਥੋੜ੍ਹਾ ਜਿਹਾ ਹੋ ਗਿਆ ਸੀ ਕੰਮ ਦਾ, ਪਰ ਹੁਣ ਸੈੱਟ ਆ। ਦੇਖੋ ਕਿਵੇਂ ਚੱਲਦਾ ਕੰਮ ਕਾਰ। ਲੋ ਜੀ, ਕੰਡਾ ਲੱਗ ਗਿਆ, ਬਸ ਕੰਮ ਨਿਬੜਨ ਵਾਲਾ ਹੀ ਆ। ਤੇ ਜਿਹੜਾ ਵੀ ਆਪਣੇ ਬੋਰੀਆਂ, ਮੈਨੂੰ ਲੱਗਦਾ ਸਾਰੀਆਂ ਆਪਣੀਆਂ 455 ਕੁ ਬੋਰੀਆਂ ਹੋ ਗਈਆਂ 11.5 ਕਿੱਲਿਆਂ ਚੋਂ। ਤੇ ਬਾਕੀ ਮਿਲਦੇ ਆ ਸਵੇਰੇ ਬਈ ਅਗਲੇ ਵਲੌਗ 'ਚ। ਸਤਿ ਸ੍ਰੀ ਅਕਾਲ।